ਇਹ ਚਲੋ ਵੀਰ ਜੀ ਦਾ ਕਰਾਓ ਮੂੰਹ ਮਿੱਠਾ। ਇਹ ਵਾਹ ਜੀ ਵਾਹ, ਹੈਪੀ ਬਰਥਡੇ ਜੀ। ਬਸ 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 ਬਸ, ਹੈਪੀ। ਹਾਂ, ਹੱਥ ਕਰ ਲੈ ਸਾਫ ਤੂੰ, ਬੜੀ ਤੇਜ਼ ਉਹ ਇਹਦੀ ਇੰਸ਼ੋਰ ਆਰਸੀ ਉਰਸੀ ਦਾ ਕਰ ਦਿੰਦੇ ਜੀ ਫਿਰ ਨਾਲੇ।
ਇਹ ਫੁੱਲੀ ਉਹ ਆਰਸੀ ਇੰਸ਼ੋਰੈਂਸ ਹੈ।
ਠੀਕ ਹੈ ਜੀ। ਅੱਗੇ ਡਿਮਾਂਡ ਪਾ ਦੇਣੀ ਭਾਈ ਸਾਨੂੰ ਨਵੇਂ ਓਰੀਜਨਲ ਚ ਵੀ ਦੋ ਆਹ DLR ਹੈ ਨਾ ਜੀ। ਇਹਦੀ ਟਰਾਲੀ ਬਣਾਵਾਂਗੇ ਆਪਾਂ ਸਹੋਲੀ ਤੋਂ। ਸੋ ਇਹਦੀ ਟਰਾਲੀ ਦੇ ਬਿਨਾਂ ਨੇ ਜਚਣਾ ਹੈ ਨਹੀਂ, ਨਾ ਤਾਂ ਕੋਈ ਇੰਪਲੀਮੈਂਟ ਪੈਣਾ ਇਹਦੇ ਪਿੱਛੇ।
ਗਿਰ ਨਾ ਜਾਵੇ।
ਆਹਾ ਨਾ ਬਸ ਪੁੱਤ, ਪਿਛਲੇ ਪਰ ਨਹੀਂ ਬਹੁਤ ਹੈ। ਲਓ ਜੀ ਮਿੱਤਰੋ, ਅੱਜ 4x4 605 DI PS ਤਿੰਨ ਟਰੈਕਟਰਾਂ ਦੀ ਡਿਲੀਵਰੀ ਹੈ। ਸੋ ਸ਼ਿੰਦੇ, ਥੋੜਾ ਪਿੱਛੇ ਹੋ ਕੇ ਦਿਖਾ ਦੇ, ਪਹਿਲਾਂ ਟਰੈਕਟਰ ਦਿਖਾ ਦੇ ਵੀ ਕਿੱਡੀ ਕਿੱਡੀ। ਇਹ ਚੱਲੇ ਆ ਜੀ ਅੱਜ ਆਪਣੇ ਪਿੰਡੇ। ਸੋ ਮਹਿੰਦਰਾ ਵਾਲਿਆਂ ਵੱਲ ਅੱਜ ਵਧਾਈਆਂ ਹੋ ਗਈਆਂ, ਤਿੰਨ ਟਰੈਕਟਰ ਇਕੱਠੇ ਕਢਾਏ ਆ ਏਜੰਸੀ 'ਚੋਂ ਆਪਾਂ ਨੇ। ਇਹ ਟਰੈਕਟਰ ਇਹਨਾਂ ਵਿੱਚੋਂ ਇੱਕ ਸੈਂਟਰ ਵਾਲਾ ਤਾਂ ਜੀ ਆਪਣਾ ਹੈ, ਦੋ ਚਾਚੇ ਤਾਇਆਂ ਦੇ ਨੇ ਜਿਨ੍ਹਾਂ ਨੇ 755 ਲਏ ਤੇ ਸੈਂਟਰ ਵਾਲਾ ਜਿਹੜਾ ਉਹ ਬਰਥਡੇ ਗਿਫਟ ਦਾ, ਮਤਲਬ ਗੁੜੀਆ ਦੇ ਪਿੱਛੇ ਬਰਥਡੇ ਲੰਘ ਕੇ ਲੱਗਿਆ। ਹਲੇ ਉਹ ਪਾਉਂਦੀ ਹੈ, ਕਹਿੰਦੀ ਵੀ ਮੇਰਾ ਇਹ, ਮਤਲਬ ਛੋਟੇ ਮਹਿਤਾਬ ਨੂੰ ਨਹੀਂ ਦੇਣਾ। ਸੋ ਆਹ ਟਰੈਕਟਰ ਅੱਜ ਉਹਨੂੰ ਹੀ ਬਿਠਾਉਣਾ ਪਹਿਲਾਂ, ਮਹਿਤਾਬ ਨੂੰ ਬਾਅਦ ਚ ਬਿਠਾਵਾਂਗੇ। ਤੇ ਉਹਦੇ ਨਾਲ ਨਾਲ ਅੱਜ ਬੜੇ ਟਰੈਕਟਰ ਦੀ ਵੀ ਡਿਲੀਵਰੀ ਕਰਾਈ ਆ। ਬਾਕੀ ਇੱਕ ਟਰੈਕਟਰ ਅੱਜ ਬੁੱਕ ਵੀ ਕਰਾਇਆ ਆਪਣੇ ਰਿਸ਼ਤੇਦਾਰੀ ਚ ਹੋਰ। ਸੋ ਇਹ ਆ ਭਾਈ 605 DI PS simple, without accessory, without turbo, ਠੀਕ ਹੈ ਜੀ। ਤੇ ਟਰਬੋ ਵਾਲਾ ਵੀ ਉੱਧਰ ਖੜਾ ਟਰੈਕਟਰ ਅੰਦਰ, ਤੇ ਇੱਕ ਸਟੈਂਡਰਡ ਕੱਟਿਆ 460 DI। ਆ ਜਾ ਮਾੜਾ ਜਿਹਾ ਸਟੈਂਡਰਡ ਦਿਖਾਈਏ। ਸਟੈਂਡਰਡ ਟਰੈਕਟਰ ਨਾ ਬੜਾ ਡਿਮਾਂਡਿੰਗ ਚ ਰਹਿੰਦਾ। ਇਹ ਲੋਕਲ ਫਤਿਹਗੜ੍ਹ ਸਾਹਿਬ ਨੰਬਰ ਹੈ, 460 DI ਹੈ। ਛੇਤੀ ਛੇਤੀ ਦਿਖਾ ਦਿੰਦੇ ਆਪਾਂ ਤੁਹਾਨੂੰ। ਇਹ 2022 ਮਾਡਲ ਹੈ, ਮੇਰੇ ਖਿਆਲ ਨਾਲ 3 ਸਪੀਡ ਆ ਸ਼ਾਇਦ ਇਹ। ਬਾਕੀ ਆਪਾਂ ਕੰਟੈਕਟ ਨੰਬਰ ਦੇ ਦਾਂਗੇ, ਤੁਸੀਂ ਗੱਲਬਾਤ ਕਰ ਲਿਓ। 16 ਦੇ ਟਾਇਰਾਂ 'ਚ ਸੁਥਰਾ ਟਰੈਕਟਰ ਹੈ। ਗੱਠਾਂ ਗੁੱਠਾਂ ਵਾਲੀ ਪਰ ਲਾਉਣਾ ਤੁਸੀਂ ਨੇ ਜਾਂ ਬੇਲਰ ਤੇ ਜਾਂ ਢੋ ਢੁਆਈ ਕੰਮ ਕਰਨੀ ਹੈ, ਰੋਡ ਸਪੀਡ ਚੰਗੇ ਟਰੈਕਟਰ ਦੀ। ਸੋ ਮਾਰਿਓ ਹਿੰਮਤ ਇਹਦੀ ਵੀ, ਠੀਕ ਹੈ ਜੀ। ਆ ਜਾ ਸਿੰਦੇ ਇੱਧਰ ਨੂੰ, PS ਦਿਖਾਈਏ। ਇਹ ਹੈਗਾ ਮਾਡਲ PS ਤਿੰਨ ਤਿੰਨ ਤਰ੍ਹਾਂ ਚ ਆ ਗਿਆ ਇਹ, turbo, without turbo, with accessory, ਠੀਕ ਹੈ ਜੀ। ਤੇ ਉਹਨਾਂ ਦੀ ਅਲੱਗ-ਅਲੱਗ ਕੀਮਤ ਹੈ। 9.5 ਲੱਖ ਤੋਂ ਸਟਾਰਟ ਹੋ ਜਾਂਦਾ ਇਹ, 11 ਲੱਖ ਤੱਕ ਚੱਲ ਜਾਂਦਾ। ਤੇ ਬੜਾ ਸੋਹਣਾ ਸਿੱਧਾ ਸੋਬਰ ਦਾ ਟਰੈਕਟਰ ਹੈ। ਸੋ ਆਜੋ ਹੁਣ ਆਪਾਂ ਤੁਹਾਨੂੰ ਪਹਿਲਾਂ ਆਪਣੇ ਟਰੈਕਟਰਾਂ ਦੀ ਡੈਮੋ ਦਿੰਦੇ ਆ। ਇਹ ਪਤੰਦਰਾਂ 'ਚ ਗਾਣੇ ਵੀ ਚੱਲਦੇ ਆ ਸਿੰਦੇ, ਗਾਣੇ ਵੀ ਚੱਲਦੇ ਇਹਨਾਂ 'ਚ। ਹਾਂ, ਡੈਕੋਰੇਸ਼ਨ ਉਵੇਂ ਹੀ ਹੋ ਰਹੀ ਹੈ। ਡਿਲੀਵਰੀ ਅੱਜ ਮੌਕੇ ਲੈਣ ਮੌਕੇ ਪਹੁੰਚੇ ਆ। ਇਹ ਜਾਣੇ ਪੁੱਛ ਕਾਹਦੇ ਚ ਆ ਇਹ? ਇਹਨੂੰ 755 ਲੈ ਕੇ ਜਾਊਗਾ ਅੱਜ, 755 ਲੈ ਕੇ ਜਾਊ। ਅੰਕਲ, ਤਿੰਨ ਹੋਰ ਚੱਲੇ। ਪਹਿਲਾਂ ਮਹਿੰਦਰੇ ਬਹੁਤ ਤੇ ਹੁਣ ਆਹ ਤਿੰਨ ਹੋਰ। ਹਾਂ, ਚੌਥਾ ਉਹ ਵੀ ਨਹੀਂ ਉਹਨੇ ਚੱਲੇ। ਸੋ ਇਹ ਬਈ ਆਪਾਂ TM ਸਾਹਿਬ ਤੋਂ ਪੁੱਛਦੇ ਹਾਂ ਵੀ ਇਹਨਾਂ 'ਚ ਜਿਹੜੇ ਟੋਏ ਵਾਲੇ ਟਰੈਕਟਰ ਨਾਲੋਂ ਵੀ ਕੀ ਡਿਫਰੈਂਸ ਹੈ। ਵੈਸੇ ਮੈਂ ਇੱਕ ਦੇਖਿਆ, ਸਿੱਧੇ ਆ ਮਾੜਾ ਜਿਹਾ ਪਿਛਲੇ ਪਾਸੇ ਨੂੰ ਆਏ ਦੇ ਸਿਸਟਮ ਸਮਝਾਵਾਂਗੇ। ਇਹ ਨਾ ਮਤਲਬ ਇੰਨਾ ਕੁ ਕਹਿੰਦੇ ਵਜਨਦਾਰ ਸ਼ਾਨਦਾਰ ਟਰੈਕਟਰ ਹੈ ਵੀ ਇਹਦੇ 'ਚ ਉੱਪਰ ਜੇ ਬੰਦਾ 50 ਕਿਲੋ ਦਾ ਵੀ ਬਹਿ ਜਾਊਗਾ ਤਾਂ ਉਹ ਵੀ ਇਹਨੂੰ ਚਲਾ ਸਕਦਾ। ਤਾਂ ਇਹਦੀ ਮਤਲਬ ਜਿਹੜਾ ਭਾਰਾ ਵੀ ਨਿੱਗਰ ਵੀ ਇੰਨਾ ਕਿ ਇਹ ਸੌਖਾ ਜਿਹਾ ਚੱਕ ਵੀ ਨਹੀਂ ਹੁੰਦਾ ਇਹ, ਮਤਲਬ ਭਾਰਾ ਟਰੈਕਟਰ ਹੈ। ਤੇ ਆਹ ਬੜੀ ਸੋਹਣੀ ਫਿਨਿਸ਼ਿੰਗ ਹੈ ਇਹਦੀ, ਚੱਕੇ ਦੇਖੋ ਕਿੰਨੇ ਸੋਹਣੇ ਆ ਇਹਦੇ ਕਰੋਮ ਵਾਲੇ, ਕਿੰਨਾ ਜੈਂਕੀ ਲੱਗਦਾ ਟਰੈਕਟਰ।
ਕਿਉਂ ਕਰਦਾ ਲਿਸ਼ ਲਿਸ਼। ਤੇ ਹੁਣ ਇਹਦੀ ਡਿਲੀਵਰੀ ਲੈਂਦੇ ਆਪਾਂ, ਚਲਾ ਚਲੂ ਕੇ ਦਿਖਾਉਂਦੇ ਆ। ਇੱਕ ਔਨ ਕਰ ਲਈਏ ਪਹਿਲਾਂ, ਸੋ ਕਰਦੇ ਆ ਡਿਲੀਵਰੀ ਫਿਰ ਇਹਦੀ ਵੀ ਆਪਾਂ ਫੈਮਿਲੀ ਏਰੀਆ ਨਾਲ ਤੇ ਸ਼ੂਟ ਲਵਾਂਗੇ ਆਪਾਂ ਵਿੱਚ ਉਹਨਾਂ ਦੇ। ਅੰਕਲ ਕੋਲੇ ਪਹਿਲਾਂ ਸਟੈਂਡਰਡ ਟਰੈਕਟਰ ਦੀ ਏਜੰਸੀ ਦੀ ਡੀਲਰਸ਼ਿਪ ਤੀ, ਤੋਂ ਬਾਅਦ ਚ ਫਿਰ ਅੰਕਲ ਉਹਨਾਂ ਕੋਲ ਆਈ, ਚਰਨਾਥਲ ਤੋਂ ਹੈ ਗੁਰਮੀਤ ਸਿੰਘ ਜੀ। ਤੇ ਅੱਜ ਹੁਣ ਸਟੈਂਡਰਡ ਕੱਟ ਕੇ ਮਹਿੰਦਰਾ ਦੇ ਰਹੇ ਆ। ਪਹਿਲੀ ਵਾਰ ਚੱਲਿਆ ਜੀ ਮਹਿੰਦਰਾ 'ਚ?
ਹਾਂਜੀ ਹਾਂ ਭਾਈ।
ਠੀਕ ਹੈ, ਸੌਖਾ ਹੀ ਹੋ ਗਿਆ ਸੌਦਾ ਕਿ ਜ਼ੋਰ ਲੱਗ ਤਾਂ ਹੀ 4x4 ਦਿੱਤਾ ਅੰਕਲ ਕਿ ਨਹੀਂ ਜੀ?
ਨਹੀਂ ਨਹੀਂ, ਚਲੋ ਸੌਖਾ ਹੀ ਹੋ ਗਿਆ।
ਹਾਂ ਜੀ ਹਾਂ,
ਹਾਂ ਜੀ ਹਾਂ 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 ਬਿਲਕੁਲ।
ਹਾਂਜੀ ਹਾਂਜੀ, ਸੌਖਾ ਹੀ ਹੋ ਗਿਆ ਜੀ, ਕੋਈ ਨਹੀਂ।
ਸੋ ਕਰ ਲੈਣੇ ਜੀ ਫੋਟੋ, ਫੋਟੋ ਕਰਦੀ ਸਿੰਦੇ ਇੱਕ ਅਭੀ। ਹਲੋ ਤੁਸੀਂ ਕਰਾਓ।
ਮਤਲਬ
ਬਹੁਤ ਬਹੁਤ ਮੁਬਾਰਕਾਂ ਜੀ ਹਾਂਜੀ
ਬਹੁਤ ਬਹੁਤ ਵਧਾਈਆਂ ਜੀ। ਖੁਸ਼ ਹੈ ਮਨ?
ਬਹੁਤ ਬਹੁਤ ਵਧਾਈਆਂ ਜੀ।
ਹਾਂ, ਬਾਕੀ ਲਿਆਓ ਲੱਗੋ ਨਾ ਖਾਣੇ। ਬਾਕੀ ਤੁਹਾਨੂੰ ਬੇਫਿਕਰ ਹੋ ਕੇ ਚਲਾਓ ਕੋਈ।
655 ਨਾਲੋਂ ਅੰਕਲ ਕਿਵੇਂ ਚੱਲਦੀ ਹੈ ਸੇਲ ਇਹਦੀ ਹੁਣ?
ਇਹ ਟੌਪ ਤੇ ਚੱਲਦਾ, ਸਾਰਿਆਂ ਨਾਲੋਂ ਟੌਪ ਤੇ ਹੈ, ਜਾਣੀ ਇਹਦੀ ਸਭ ਤੋਂ ਵੱਧ ਸੇਲ ਹੈ।
ਟੌਪ ਤੇ ਚੱਲਦਾ। ਤੇ ਹੁਣ ਬੜੇ ਟਾਇਰਾਂ 655 ਕਦ ਕੁ ਲਿਆ ਰਹੇ ਹੈ?
ਉਹ ਬਸ 2-3 ਦਿਨ ਦੇ ਵਿੱਚ ਲਿਆ ਰਹੇ ਹਾਂ।
ਠੀਕ ਹੈ ਜੀ,
ਸੋਮਵਾਰ ਤੱਕ ਆਪਣੇ ਸ਼ੋਰੂਮ ਤੇ ਖੜਾ ਕਰ ਦੇਣਾ ਆਪਾਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇਹਨੇ ਤੇ ਮਤਲਬ ਪੂਰਾ ਇਸ ਵੇਲੇ ਮਾਹੌਲ ਬਣਾਇਆ ਪਿਆ ਹੈਗਾ PS ਨੇ।
PS ਚੰਗਾ ਆਪਣਾ ਚਰਚਾ 'ਚ ਚੱਲ ਰਿਹਾ ਹੈ। ਹਾਂ, ਜਿੱਥੇ ਵੀ ਆਪਾਂ
ਉਹਨੂੰ ਇਸੇ ਕਰਕੇ ਆਪਾਂ ਚੁੱਪ ਹੈ। ਉਹਦੀ ਸੇਲ ਉਹ ਹਜੇ ਆਪਾਂ ਨੇ ਉਹਦੇ ਵਾਸਤੇ ਹੀ ਚਾਹੀਦਾ, ਇਹਦੀ ਆਪਣੀ ਬੁਕਿੰਗ ਨਹੀਂ ਪੂਰੀ ਹੋ ਰਹੀ, ਇਹਦੀ ਬੁਕਿੰਗ ਚੱਲ ਰਹੀ ਹੈ।
ਇਹਦੀ ਬੁਕਿੰਗ ਨਹੀਂ ਪੂਰੀ ਹੋ ਰਹੀ।
ਇਹ ਬਿਲਕੁਲ ਸ਼ੋਰਟੇਜ
ਬਿਲਕੁਲ ਬਿਲਕੁਲ।
ਇਹ
ਦੇ ਵਿੱਚ ਚੱਲ ਰਿਹਾ ਹੈ।
ਇਹ ਮਤਲਬ ਆਪਣਾ ਇੱਕ ਹੁਣ ਇਹ ਟਰੈਕਟਰ ਹੋ ਗਿਆ ਜਿਹੜਾ ਬੁਕਿੰਗ ਤੇ ਆਉਂਦਾ, ਬਾਕੀ ਔਨ the support ਆਪਾਂ ਨੂੰ ਮਿਲ ਜਾਂਦਾ।
ਸ਼ਾਰਟੇਜ ਹੈ, ਬੁਕਿੰਗ ਤੇ ਚੱਲਦਾ ਔਨ the support ਵਾਲੇ
ਠੀਕ ਹੈ ਜੀ, ਠੀਕ ਹੈ। ਇਹ ਵਿਦਆਊਟ ਟਰਬੋ ਹੈ ਨਾ, ਸਿੱਧਾ ਸੁਪਰ।
ਵਿਦਆਊਟ, ਇਹ ਸਿੰਪਲ ਹੈ।
ਕਿੰਨੇ ਟਾਈਮ ਦੀ ਗਾਰੰਟੀ ਵਾਰੰਟੀ ਇਹਦੀ ਇੰਜਨ ਦੀ?
2 ਸਾਲ ਦੀ।
2 ਸਾਲ ਦੀ। ਠੀਕ ਹੈ ਜੀ। ਹਾਂਜੀ, ਸ਼ਕਲ ਤੇ ਮੈਂ ਲੈ ਲਿਆ।
ਕੋਈ ਨਹੀਂ, ਹੋਰ ਲੈ ਲਓ।
ਤੁਸੀਂ ਕੀਤਾ ਜੀ ਮੂੰਹ ਮਿੱਠਾ ਹੈ?
ਹਾਂਜੀ ਹਾਂ, ਮੈਂ ਕਰ ਲਿਆ ਜੀ, ਕਰ ਲਿਆ ਜੀ, ਕਰ ਲਿਆ।
ਦੇਖੋ, ਇਹ ਇੱਕ ਵਾਰ ਕਰੋ ਸੀ, ਤੁਹਾਡਾ ਜ਼ਰੂਰੀ ਹੈ।
ਲਓ ਕੋਈ ਮਾਲਕ ਆ ਕੇ ਬੈਠ ਗਿਆ। ਸੋ ਜਿੱਡਾ ਕੁ ਬੰਦਾ ਉਹਨੂੰ ਉੱਡਾ ਕੁ ਟਰੈਕਟਰ ਦੇਣਾ ਅੱਜ ਹੈ।
ਫੜ ਲੈ ਫੜ ਲੈ ਫੜ ਲੈ, ਸਟੀਅਰਿੰਗ ਫੜ ਲਿਆ।
ਉਹ ਲਾ ਦੇ ਜੀ, ਉਹ ਲਾ ਦੇ।
ਪਰ ਤੁਸੀਂ ਇਹਦੇ ਨਾਲ ਘਾਟ ਦਿਖਾ ਗਏ ਅੱਜ, ਅਸੈਸਰੀ ਕੋਈ ਨਹੀਂ ਹੈ ਇਹਦੇ ਨਾਲ, ਨਾ ਲਿੰਕਾਂ ਨਾ ਬੈਂਪਰ। 10 ਬੰਦਾ ਸੋ ਵੀ ਭੰਨੂਗਾ ਜੀ।
ਇਹ ਲੱਗੂਗਾ ਆ, ਦਾਦੂ ਨੇ ਲਾ ਦੇਣਾ ਸਾਰਾ ਕੁਝ। ਆ ਜਾ।
ਹਾਂਜੀ,
ਓ ਬੱਲੇ ਬੱਲੇ ਬੱਲੇ।
ਆਹ ਲਾ ਦੋ।
ਲਓ ਵੀ ਹੁਣ ਇਹਨੂੰ ਕਰੀਏ ਸਟਾਰਟ।
ਚਲੋ। ਅੱਛਾ, ਪੂਰੀ ਰਹਿੰਦਾ, ਪੂਰੀ ਰੇਸ ਵੜਦਾ ਹੈ।
ਪੂਰੀ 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 ਰੇਸ ਫੜਦਾ।
ਠਕ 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 ਠਕ।
ਹੌਰਨ ਹੌਰਨ ਸੁਣਾਉਂਦੇ ਆ, ਹੌਰਨ ਆ। ਇਹਦਾ ਰਿਮੋਟ ਹੈ ਜੀ ਤੇ
ਅੱਛਾ, ਉਦਾਂ ਹੀ ਆ ਜਿੱਦਾਂ ਸਾਡੇ ਪਾਸ ਗੱਡੀ ਹੈ, ਜਿੱਦਾਂ ਦੇ ਨਾ ਉਹ।
ਹਾਂ ਬਸ ਬਸ ਆ ਜਾਓ ਬਈ। ਹੁਣ ਇਹਦੇ ਚ ਮਿਊਜ਼ਿਕ ਵੀ ਚੱਲਦਾ ਹੈ, ਇਹਦੇ ਚ ਆਹ ਰਿਮੋਟ ਸਿਸਟਮ ਇਹਦਾ। ਆ ਜਾਓ।
ਕਿੰਨੇ ਦਾ ਜੀ ਇਹ ਟਰੈਕਟਰ ਵੈਸੇ? 30,000 ਦਾ। ਸਾਡੇ ਉੱਥੇ ਨਾ ਉਹ ਲਈ ਸੀਗੀ ਅਸੀਂ ਉਹ
ਬ੍ਰੇਕਾਂ ਚੈੱਕ ਕਰੀ, ਬ੍ਰੇਕਾਂ ਇਹਦੀਆਂ ਠੀਕ ਹੈ।
ਯੈਲੋ ਕਲਰ ਦੀ ਹੁੰਦੀ ਨੀ, ਯੈਲੋ ਕਲਰ ਪਿੱਪਲ ਦੇ ਉੱਪਰ ਖੜਾ ਮੋਹਾਲੀ ਤੇ ਨਾ ਜੀ।
ਪੂਰੇ ਟਾਇਰ ਸਿੱਧੇ ਇਹ ਕੱਟ ਵੀ
ਸਾਨੂੰ 18,000 ਦਾ ਮਿਲਿਆ ਸੀਗਾ। 2 ਸਾਲ ਦੀ ਗਾਰੰਟੀ ਸੀਗੀ ਉਹਦੀ, ਪਰ ਇਹ ਤੇ ਥੋੜੀ ਛੋਟੀ ਸੀ ਉਹ। ਪਰ ਆ ਇੰਨਾ ਮਹਿੰਗਾ ਕਾਹਤੇ
ਬ੍ਰੇਕਾਂ ਚੈੱਕ ਕਰ।
ਟਰੈਕਟਰ ਜੀ?
ਹਾਈ ਪਿਆ ਵਾ, ਹਾਈ ਇਹਦਾ ਹਾਈ।
ਬਾਲੀ ਘੈਂਟ ਚੀਜ਼ ਆ ਬਾਲੀ। ਇਹ ਗਿਆ ਸਲੈਂਸਰ ਗਿਆ ਸਲੈਂਸਰ। ਇੱਥੇ ਬਲੂਟੁੱਥ ਤੇ ਆਉਂਦਾ। ਮਾੜੀ ਇਹਦੀ ਡਿਟੇਲ ਦੋ ਆਊ ਉਰੇ ਨੂੰ। ਜੇ ਕਿਸੇ ਵੀਰ ਨੇ ਲੈਣਾ ਇਹ ਤਾਂ ਮਤਲਬ ਕਿਵੇਂ ਖਰੀਦਣ ਦਾ ਪ੍ਰੋਸੈਸ ਕੀ ਹੈ ਇਹਦਾ?
ਜਾਂ ਤੇ ਮਤਲਬ ਉਹ TRACTOR ਦੇ ਨਾਲ ਜਦੋਂ ਬੁੱਕ ਕਰਵਾ ਕੇ, ਠੀਕ ਹੈ ਨਾ, ਫਿਰ ਲੈ ਸਕਦੇ ਹੈਗੇ।
ਹਾਂਜੀ, ਠੀਕ ਹੈ।
ਹਾਂਜੀ।
ਤੇ ਮਤਲਬ ਵੈਸੇ ਊਂ ਜੇ ਆਪਾਂ ਗੱਲ ਕਰੀਏ ਇਹਦੀ ਪ੍ਰਾਈਸ ਕਿੰਨੇ ਕੁ ਹੋਣਗੇ ਇਹਦੇ ਸਟਾਰਟਿੰਗ ਪ੍ਰਾਈਸ?
ਪ੍ਰਾਈਸ ਇਹਦੀ ਉਹਦਾ 30,000 ਰੁਪਇਆ ਹੈਗੀ ਹੈ।
ਅੱਛਾ,
ਤੇ ਕੰਪਨੀ ਦਾ ਇਹ ਹੈਗਾ ਕਿ ਕੰਪਨੀ ਮਤਲਬ ਡਿਸਕਾਊਂਟਡ ਰੇਟ ਤੇ ਜਿਹੜਾ ਹੈਗਾ ਡੀਲਰਸ਼ਿਪ ਦੇ ਥਰੂ ਕਸਟਮਰ ਨੂੰ ਪ੍ਰੋਵਾਈਡ ਕਰਾਊਗਾ।
ਪ੍ਰੋਵਾਈਡ ਕਰਾਓ, ਪ੍ਰੋਵਾਈਡ।
ਹਾਂਜੀ।
ਸੋ ਇਹ ਬਾਈ, ਹਾਂਜੀ,
ਪੰਜਾਬ ਵਿੱਚ ਇੱਕੋ ਹੀ ਕਲਚਰ ਹੈਗਾ ਨਾ ਕਿ ਇੱਥੇ ਬਲੱਡ ਵਿੱਚ ਹੀ ਸਾਰਿਆਂ ਦੇ TRACTOR ਜਿਹੜਾ ਹੈਗਾ ਹੈਗਾ ਹੈ ਨਾ।
TRACTOR ਹੈਗਾ, ਬਿਲਕੁਲ ਬਿਲਕੁਲ ਬਿਲਕੁਲ। ਇਹ ਮਤਲਬ ਇਹੀ ਆਉਂਦਾ, ਦੂਜੇ ਤਾਂ ਨਹੀਂ ਆਉਂਦੇ ਮਾਡਲ, ਨੋਵੋ 'ਚ ਹੀ ਆਉਂਦਾ ਇਹ?
ਤੇ ਉਸ ਨਹੀਂ, ਹਜੇ ਨੋਵੋ ਵਿੱਚ ਹੀ ਆ ਰਿਹਾ ਹੈਗਾ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਕਿਉਂਕਿ ਨੋਵੋ ਦਾ ਨਾਮ ਜਿਹੜਾ ਹੈਗਾ ਵਧੀਆ ਚੱਲ ਰਿਹਾ ਇਸ ਵੇਲੇ।
ਬਿਲਕੁਲ। ਇਹ ਬੈਟਰੀ ਵਾਲਾ ਆ ਗਿਆ ਹੈ ਨਾ ਜੀ?
ਇਹ ਹਾਂਜੀ, ਬੈਟਰੀ ਤੇ ਰਿਮੋਟ ਦੇ ਨਾਲ ਆਪਰੇਟਡ ਹੈਗਾ।
ਬੈਟਰੀ ਮਤਲਬ ਇਹਦੀ ਫਿੱਟ ਹੁੰਦੀ ਹੈ। ਕਿੰਨੇ ਘੰਟੇ 'ਚ ਇਹਦੀ ਬੈਟਰੀ ਚਾਰਜ ਹੋ ਜਾਂਦੀ ਹੈ?
ਬੈਟਰੀ ਦੀ ਮਤਲਬ 1 ਘੰਟੇ ਦੇ ਵਿੱਚ ਜਿਹੜੀ ਹੈ ਫੁੱਲ ਚਾਰਜ ਹੋ ਜਾਂਦੀ ਹੈ।
1 ਜਾਂ 2 ਘੰਟੇ ਦੇ ਵਿੱਚ ਵਿੱਚ, ਠੀਕ ਹੈ।
ਹਾਂਜੀ। ਤੇ ਪੈਡਲ ਦੇ ਨਾਲ ਵੀ ਤੇ ਰਿਮੋਟ ਦੇ ਨਾਲ, ਦੋਨਾਂ ਨਾਲ ਆਪਰੇਟ ਹੁੰਦਾ।
ਹਾਂ, ਓਕੇ ਓਕੇ। ਆ ਇਹਦਾ ਪੈਡਲ ਆ ਗਿਆ। ਤੇ ਉੱਪਰ ਵਜਨ ਕਿੰਨਾ ਕੁ?
ਹਾਂਜੀ।
50 ਕਿਲੋ ਕਹਿੰਦੇ, ਤੇ 50 ਕਿਲੋ ਦੇ ਬੰਦੇ ਨੂੰ।
ਹਾਂ, 50 ਕਿਲੋ ਆਰਾਮ ਦੇ ਨਾਲ। ਵੈਸੇ ਤਾਂ ਇਹ ਹੈ ਨਾ ਕਿ ਜਿੱਦਾਂ ਬੱਚੇ ਦਾ ਅਸੀਂ weight ਰੱਖੀਏ ਤੇ 25-30 ਕਿਲੋ ਤੱਕ ਮੈਕਸਿਮਮ ਹੁੰਦਾ ਹੈਗਾ।
ਹਾਂਜੀ। ਤੇ ਪੂਰਾ ਸਟੀਅਰਿੰਗ ਦੇ ਵੀ ਕੋਈ ਜ਼ਿਆਦਾ ਲੋਡ ਨਹੀਂ ਹੈਗਾ, ਮੁੜਦਾ ਐਨ ਆਰਾਮ ਨਾਲ।
ਹਾਂਜੀ,
ਜੇ ਮਤਲਬ ਬੰਦੇ ਨੇ ਮੋੜਨਾ ਵੀ ਹੈ ਤਾਂ ਬੜਾ।
ਬਿਲਕੁਲ। ਇਹਦੇ ਨਾਲ ਰਿਮੋਟ ਦੇ ਨਾਲ ਹੀ ਹੈ, ਜਿੱਦਾਂ ਰੇਸ ਕੰਟਰੋਲ ਹੋ ਜਾਣੀ ਹੈਗੀ ਹੈ। ਇਹ ਜਦੋਂ ਘੱਟ ਤੁਸੀਂ ਰੱਖਣਾ ਹੈਗਾ, ਜਦੋਂ ਬੱਚੇ ਨੇ ਪੈਡਲ ਨਾਲ ਚਲਾਉਣਾ, ਤੁਸੀਂ ਇੱਥੇ ਕੰਟਰੋਲ ਕਰ ਦਿਓ, ਫਿਰ ਸਪੀਡ ਘੱਟ ਰਹੇਗੀ।
ਹਾਂਜੀ ਹਾਂਜੀ, ਅੱਛਾ, ਠੀਕ ਹੈ, ਫੁੱਲ।
ਤੇ ਇੱਧਰ ਹੋਏਗਾ ਤੇ ਫਿਰ ਇਹਦੀ ਪਾਵਰ ਜਿਹੜੀ ਹੈਗੀ ਆ ਉਹ ਫੁੱਲ ਰਹੇਗੀ।
ਹਾਂਜੀ, ਫੁੱਲ ਰਹੂਗੀ। ਠੀਕ ਹੈ, ਠੀਕ ਹੈ, ਠੀਕ ਹੈ।
ਬੱਚੇ ਲਈ ਤਾਂ ਮਤਲਬ ਇਹ ਹੈਗਾ ਕਿ ਥੋੜੀ ਸਪੀਡ ਤੇ ਰੱਖੀਏ।
ਥੋੜੀ ਸਪੀਡ ਲਈ।
ਹਾਂਜੀ।
ਹੁਣ ਸਮੱਸਿਆ ਆਏ ਆ, ਹੁਣ ਉਹਦੇ ਵਾਸਤੇ ਬਣਾਉਣੀ ਹੈ ਸਿੰਦੇ ਟਰਾਲੀ ਵੀ। ਹੁਣ ਇਹਦੀ ਟਰਾਲੀ ਬਣਾਵਾਂਗੇ ਆਪਾਂ ਸਹੋਲੀ ਤੋਂ। ਸੋ ਇਹਦੀ ਟਰਾਲੀ ਦੇ ਬਿਨਾਂ ਨੇ ਜਚਣਾ ਹੈ ਨਹੀਂ, ਨਾ ਤਾਂ ਕੋਈ ਇੰਪਲੀਮੈਂਟ ਪੈਣਾ ਇਹਦੇ ਪਿੱਛੇ, ਹੈਨਾ।
ਹਾਂਜੀ।
ਕਿੱਦਾਂ ਤੂੰ ਹੈ ਬਈ, ਲਿਆ ਆ ਜਾ, ਲਿਆ ਨਹੀਂ
ਬੈਟਰੀ ਡਾਊਨ ਹੋ ਗਈ।
ਆ। ਸਵੇਰ ਦੇ ਤਾਂ ਗੇੜੇ ਲੈ ਰਹੇ ਆ ਇਹਦੇ। ਆ ਮੈਨੂੰ ਦਿਖਾਓ, ਬੈਟਰੀ ਡਾਊਨ ਆ ਲਿਆ ਜੀ।
ਚਾਹ ਪੀ।
ਹਾਂਜੀ, ਬੈਟਰੀ ਦਿਖਾ ਇੱਧਰ। ਲੈ ਵੀ ਆ ਗਿਆ TRACTOR, ਇਹਦੇ ਚ ਜਾਣੇ ਆ ਹੁਣ। ਹਟ ਜਾ, ਮੂਹਰੇ ਲਿਆਉਣ ਦੇ ਇਹਦੇ। ਉਹ ਤੇਰਾ ਪਰ
ਪੈਂਚਰ ਨਾ ਕਰ ਦੂੰ।
ਇਹ ਪੈਂਚਰ ਨਹੀਂ ਹੁੰਦਾ। ਕਿਉਂ ਮਨਪ੍ਰੀਤ ਪੈਂਦੀ ਆ? ਦੇਖ ਇੱਧਰ, ਦੇਖ ਤੂੰ ਬਰੋਬਰ ਆ ਗਿਆ ਇੱਧਰ। ਤੂੰ ਰੋਬ ਚੈੱਕ ਕਰ ਇਹਦਾ ਕੋਲ ਖੜੇ ਦਾ। ਤੇਰੇ ਵਾਸਤੇ ਹੋਵੇ ਬਈ ਦੂਜਾ।
ਤੇ ਯਾਰ ਇਹ ਸਟicker ਜੇ ਤਾਂ ਸੈੱਟ ਕਰਾਉਣ ਤੇ।
ਸਟicker ਇਹਦੇ ਆਏ ਹੋਏ ਆ, ਸਟicker ਮੰਗਾਏ ਆ ਹੋਰ। ਹਾਂ
ਬੈਠਾ ਵਾ ਨਾ, ਫਿਰੀ ਜਾਂਦੀ ਆ।
ਅਮਨ ਬੈਠ ਜਾ, ਬੈਠ ਉੱਪਰ।
ਬੈਠ ਉੱਪਰ ਬੈਠ, ਤਾਂ ਹੀ ਤਾਂ ਚਲਾ ਕੇ ਪਤਾ ਲੱਗੂਗਾ।
ਉਰੇ ਆ ਮੇਰਾ ਨਾਨਾ, ਗੱਲ ਸੁਣ, ਉਰੇ ਆ। ਅੱਛਾ ਇਹ ਦੱਸ, ਇੱਥੇ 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 ਇੱਥੇ, ਇਹ ਕਿਹਦਾ ਪੁੱਤ ਇਹ? ਇਹ ਕਿਹਦਾ ਟਰੈਕਟਰ ਇਹ? ਕਿਹਦਾ ਟਰੈਕਟਰ ਹੈ ਇਹ? ਕਿਹਦਾ ਇਹ?
ਕੰਮ ਦਾ।
ਅਮਨਪ੍ਰੀਤ ਦਾ। ਚਲਾ ਉਰੇ ਆ, ਬੈਠ, ਚੱਲ ਉੱਪਰ, ਤੂੰ ਵੀ ਚਲਾ ਸਕਦੀ ਇਹਨੂੰ।
ਚੱਲ ਬੈਠ ਤਾਂ ਸਹੀ।
ਉਰੇ ਮੇਰਾ ਨਾਨਾ ਨਹੀਂ ਕਹਿੰਦੇ, ਉਹ ਦੂਰ ਹੋ ਜਾ, ਰਹਿਣੇ ਨਹੀਂ ਸਕੀ ਜਾ। ਉਰੇ ਆ, ਚੱਲ ਇੱਥੇ ਆ, ਮੜ ਜੇ ਕੋ ਹੋ ਕਰਦਾ ਹੁੰਦਾ, ਇਦਾਂ ਨਹੀਂ ਕਰਦਾ ਹੁੰਦਾ।
ਸੰਗੀ ਆ ਰਹੀ ਹੈ।
ਚੱਲ ਉੱਪਰ ਬੈਠ, ਰੇਸ ਪੈਡਲ ਨਾ ਦੱਬੀ, ਠੀਕ ਹੈ ਨਾ?
ਬਹਿ ਜਾ।
ਤੂੰ ਬਸ ਸਿੱਧਾ ਜਸਟ ਉੱਪਰ ਬੈਠ ਜਾ ਇਹਦੇ। ਇਹ ਚੱਲ ਮੇਰਾ ਪੁੱਤ ਬੈਠ। ਇਹਦੀ ਬੈਟਰੀ ਡਾਊਨ ਹੋਈ ਦੀ ਹੈ।
ਇਹਦੀ
ਇਹ ਰੇਸ ਪਰ ਪੈਰ ਨਾ ਰੱਖੀ ਤੇ ਪੈਡਲ ਪਰ ਨਾ ਪੈਰ ਰੱਖੀ, ਠੀਕ ਹੈ? ਇਹ ਬਸ ਇੱਥੇ ਰੱਖ ਪੈਰ, ਸਿੱਧਾ ਹੋ ਕੇ ਬੈਠ, ਸਿੱਧਾ ਹੋ ਕੇ ਬਚਾ ਕੇ, ਪੈਡਲ ਨਹੀਂ ਦੱਬਣਾ।
ਸਿੱਧਾ ਕਰ ਲੈ। ਹਾਂ ਚਲੋ। ਸਟੀਅਰਿੰਗ ਨੂੰ ਤਾਂ ਫੜ ਲੈ, ਡਰਦੀ ਕਾਤੇ ਆ?
ਸਟੀਅਰਿੰਗ ਫੜ, ਸਟੀਅਰਿੰਗ ਫੜ ਇਹਦਾ ਅਮਨ, ਸਟੀਅਰਿੰਗ ਫੜ ਲੈ।
ਉਹ ਦੇ ਉਹ ਕਿਵੇਂ ਬੈਠਣਾ।
ਉਹ ਦੇਖ ਜਿੰਦੇ ਦਿਖਾਈ ਉਹਨੂੰ, ਦਿਖਾ ਦੇ, ਦਿਖਾ ਦੇ ਜ਼ੂਮ ਕਰਕੇ। ਮਹਿਤਾਬ, ਮਹਿਤਾਬ ਜੀ, ਹਾਂਜੀ,
ਸਟੀਅਰਿੰਗ ਨੂੰ ਤਾਂ ਹੱਥ ਪਾ ਲੈ, ਗਿਰਦਾ ਨਹੀਂ ਹੈ।
ਉਹ ਦੇਖੋ, ਉਹਨੂੰ ਦਿਖਾ, ਉਹਨੂੰ ਦਿਖਾ ਮਾੜੀ। ਅਮਨ ਬ੍ਰੇਕਾਂ 'ਚ ਆ ਛੱਡ ਦੇ ਪੁੱਤ ਪੈਡਲ, ਪੈਰ ਚੱਕ ਲੈ, ਪੈਰ ਉੱਪਰ।
ਲੈ ਬੱਸ ਉੱਪਰ ਨਾ ਚੜਾਈ।
ਹਾਂ ਹਾਂ ਹਾਂ,
ਆ ਗਿਆ ਉਹ ਨਾਣੇ ਦਾ ਟਰੈਕਟਰ ਕਿੱਥੇ ਆ?
ਬਹਿ ਜਾ ਪੁੱਤ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਲੈ ਜਾਓ ਹਰ ਮੋੜ ਦੇ।
ਮੈਂ ਜ਼ਿਆਦਾ ਨਾ ਤੇਜ਼ ਮਾਰ ਕੇ ਤਾਂ ਵਿੱਚ ਅਜੇ ਇੱਥੇ ਪਰਾਂ ਧੁੱਪਾਂ ਵੀ ਆ ਪੀਤ।
ਨਾ ਨਾ, ਜ਼ਿਆਦਾ ਹੀ ਨਹੀਂ।
ਬੈਲਟ ਦੀ ਵੀ ਸਪੋਰਟ ਨਹੀਂ ਹੈਗੀ ਇੰਨੀ।
ਓਏ ਨਾਣੇ
ਹਾਂਜੀ, ਆ ਬਾਤ ਦੋ।
ਜਾ, ਉਹ ਟਰੈਕਟਰ ਕਿੱਥੇ ਆ? ਆ ਤੇਰਾ ਟਰੈਕਟਰ ਆ ਇਹ।
ਮਹਿਤਾਬ ਪੀ ਕਰ ਦੋ।
ਰਾਜਾ ਏ ਹੱਜ ਜਾ ਤੇ
ਹੂੰ ਮਹਿਤਾਬ ਜੀ, ਓਏ ਨਿਆਣੇ, ਕਿਹਦਾ ਟਰੈਕਟਰ ਆ? ਪੀ ਕਰ ਦੋ ਇੱਥੋਂ। ਅਮਨ ਤੂੰ ਹਾਂ ਚਾਰਜ ਹੋਊਗਾ ਜਾ ਕੇ ਇਹ। ਓਏ ਫੁੱਲ ਖਾਨਾ ਤੂੰ
ਉਹਦਾ ਦੁੱਗੂ ਜਾ ਕੇ ਰੌਲਾ ਪਾਉਂਦਾ ਵਿੱਚ।
ਓਏ।
ਪਾਉਂਦਾ ਏ ਉਹ। ਮੈਨੂੰ ਕੱਲੇ ਫੋਨ ਆ ਗਿਆ, ਭੂਆ ਜੀ ਮੇਰਾ ਟਰੈਕਟਰ। ਮੈਂ ਕਿਹਾ ਚੱਲ ਅਗਲੇ ਸਾਲ ਸਹੀ।
ਚੱਕ ਨਹੀਂ ਰਹਿੰਦੇ ਤੈਨੂੰ।
ਤੈਨੂੰ ਰਾਹ ਪਹਿਲਾਂ ਮਸੀਤ ਦੇ ਦਿੱਤੀ।
ਹਾਂ ਹਾਂ
ਆ ਤਾਰ ਆਪਣੀ ਲੈ ਲਿਆ ਉਹ ਬੁੱਕ ਜੀ ਦੀ ਜਿਹੜੀ ਪੁੱਤ, ਬੁੱਕ ਜੀ ਕਹਿੰਦਾ ਬਾਈ
ਮਹਿਤਾਬ, ਮਹਿਤਾਬ ਜੀ, ਹਾਂਜੀ ਹਾਂਜੀ,
ਲੈ ਪੁੱਤਾ ਦੀ ਰਿਮੋਟ ਆਪਣਾ।
ਇਹਦੀ ਬੁੱਕ ਜੀ ਵੀ ਠੀਕ ਕਹਿੰਦੇ।
ਹਾਂ ਉਹਦੇ ਵਿੱਚ ਹੀ ਹੋਊਗੀ ਸ਼ਾਇਦ, ਪੇਟੀ ਚ ਹੋਊਗੀ ਜੀ। ਦੋ ਟਰੈਕਟਰ ਖੜੇ ਆ ਅੰਦਰ ਤੇ ਉਹਨਾਂ ਨੂੰ ਵੀ ਹੁਣ ਵਿੱਚ ਡੱਬਿਆਂ 'ਚ ਪਾ ਦੇਣਾ ਤੇ ਉਹ ਵੀ ਨਾਲੇ ਲੈ ਕੇ ਜਾਣੇ ਆ।
ਦੇਖਣ ਫੜ ਕੇ ਰੱਖੀ।
ਸਕੰਜਾ ਲਿਆਂਦਾ, ਸਕੰਜੇ 'ਚ ਲੈ ਕੇ ਜਾਵਾਂਗੇ ਜੀ।
ਉਹਨਾਂ ਤਾਂ ਦੇ ਦੀ ਮੱਤ ਦੀ ਬੁੱਕ ਜੀ, ਉਹਨਾਂ ਕੋਲ ਤਾਂ ਹੀ ਆਪਣੀ ਬੁੱਕ ਪੁੱਛ ਲਓ।
ਮਹਿਤਾਬ ਕਹਿੰਦੇ ਆ ਤਾਂ ਇਹਦੇ ਕੋਲ ਜਿਹਨੂੰ ਇੱਥੇ ਜਿਹਨੂੰ ਪੁੱਤ ਨਾ ਹੋਏ। ਤੁਸੀਂ ਸਾਰੇ ਫਲਾਵਰ ਖਾ ਗਏ, ਤੁਸੀਂ ਫੁੱਲ ਸਾਰੇ ਖਾ ਲਏ ਕੱਦੂ। ਅੱਛਾ ਇਹ ਦੱਸ ਟਰੈਕਟਰ ਕਿਹਦਾ ਇਹ? ਟਰੈਕਟਰ ਪੀ ਕਿਵੇਂ ਕਰਦਾ ਹੁੰਦਾ? ਦੱਸਦਾ ਨਹੀਂ। ਦੱਸ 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 ਦੱਸ। ਲਓ ਬਈ ਹੁਣ ਆਪਾਂ ਮੱਥਾ ਟੇਕ ਕੇ ਮੂੰਹ ਕਰਾ ਦਈਏ ਮਿੱਠਾ ਸਾਰਿਆਂ ਦਾ।
ਲੈ ਬਾਈ ਯਾਰ, ਕੀ ਗੱਡੀ 'ਚ
ਹੈਂ? ਹਾਂ ਰੱਖ ਇਹਦੀ ਅਸੈਸਰੀ ਬਾਈ, ਇਹਦੇ ਬਿਨਾਂ ਨਹੀਂ ਕਾਸੇ ਜੋਗੇ।
ਛਤਰੀ ਵੀ ਲਵਾਉਣੀ ਹੋਣੀ।
ਲੈ ਅਮਨ ਆ ਜਾ, ਟੇਕ ਮੱਥਾ ਆ ਜਾ। ਇਹ ਚਲੋ ਵੀਰ ਜੀ ਦਾ ਕਰਾਓ ਮੂੰਹ ਮਿੱਠਾ।
ਪੂਰਾ ਹੋ ਕਰਿਆ ਕਰਨਾ ਇਹਨੇ ਤਾਂ ਸਾਲ 2 ਸਾਲ ਕਿ ਤੱਕ ਇਹਦੇ ਨਾਲ ਪੰਗਾ ਪਾ ਦੇ ਕਰਨਾ।
ਏ ਵਾਹ ਜੀ ਵਾਹ, ਹੈਪੀ ਬਰਥਡੇ ਜੀ। ਬਸ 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 ਬਸ, ਹੈਪੀ। ਹਾਂ ਹੱਥ ਕਰ ਲੈ ਸਾਫ ਤੂੰ, ਬੜੀ ਤੇਜ਼ ਹੈ।
ਉਹ ਬੰਦਾ ਤੇਜ਼ ਹੈ।
ਹਾਂ ਲਓ ਜੀ, ਕਰੋ ਮੂੰਹ ਮਿੱਠਾ।
ਦੇ ਬਾਈ ਨੂੰ।
ਹਾਂਜੀ ਹਾਂ ਕਰਾ ਦਿਓ ਚਾਹੇ ਤੁਸੀਂ ਕਰਾ।
ਮੈਂ ਤਾਂ ਥੋੜਾ ਜਿਹਾ ਲੈਣਾ
ਅੰਦਰ ਤੇ ਉਹ ਕਰ ਦਵਾਂ ਚੱਲ।
ਹਾਂਜੀ ਹਾਂਜੀ ਹਾਂ ਜੀ, ਲਓ ਅੰਕਲ।
ਲਓ ਜੀ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਮੁਬਾਰਕਾਂ ਜੀ, ਮੁਬਾਰਕਾਂ ਅੰਕਲ। ਸੋ ਬਾਈ ਬੜੇ ਟਰੈਕਟਰ ਵਾਸਤੇ ਇੰਨਾ ਨਹੀਂ ਆਉਂਦੇ, ਸਾਡੇ ਛੋਟੇ ਵਾਸਤੇ ਵਾਧਾ ਹੈ ਅੱਜ। ਹਾਂਜੀ ਚਲੋ ਜੀ, ਮੁਬਾਰਕਾਂ ਜੀ, ਮੁਬਾਰਕਾਂ ਵੀਰੇ।
ਮੁਬਾਰਕਾਂ ਜੀ। ਮੁਬਾਰਕਾਂ ਜੀ।
ਟਰੈਕਟਰ ਵੀ ਫਿਰ ਤਿੰਨ ਜਾ ਰਹੇ ਆ, ਲੱਖ ਨੂੰ ਹੱਥ ਲਾ ਕੇ ਸਿੰਦੇ।
ਬਹੁਤ ਬਹੁਤ ਵਧਾਈਆਂ ਦਿਲਪ੍ਰੀਤ ਬਾਈ ਤੁਹਾਨੂੰ।
ਹਾਂਜੀ ਹਾਂ, ਵਧਾਈਆਂ ਜੀ, ਵਧਾਈਆਂ ਲਾਲੀ ਬਾਈ ਤੈਨੂੰ ਵੀ। ਲੈ ਮਨਪ੍ਰੀਤ ਆ ਲਓ ਨਿੰਦਰ।
ਮੁੰਡੇ ਨੂੰ ਦੇ ਦੇ, ਉਹਨਾਂ ਦੇ ਇੱਕ ਇੱਕ।
ਹਾਂ ਲਓ ਪੁੱਤਰੀ।
ਇਹਨਾਂ ਨੂੰ ਦੇ ਦੇ ਬੱਚੇ। ਦੇ ਦੇ ਨਾ ਸਾਰਿਆਂ ਨੂੰ।
ਬੱਲੇ ਬੱਲੇ, ਉਹ ਖਾਜਾ ਖਾਜਾ ਹੁਣ, ਉਹ ਖਾਜਾ ਖਾਜਾ ਹੁਣ।
ਅਨਿੰਦ ਤੈਂ ਹਲੋ ਅਮਨ ਤੈਂ ਖਾਣਾ ਪੁੱਤ? ਅੱਛਾ
ਬੰਦ ਕਰ ਦਿੰਦੇ ਹੁਣ ਤਾਂ ਚਾਹੇ।
ਲਾ ਦੇ ਹੁਣ ਓਏ ਨਾਨੇ।
ਹਾਂ ਪੌਣੇ ਬਸ। ਲਓ ਲਓ ਵੀਰੇ, ਲਓ ਜੀ ਸੋਢੀ ਸਾਹਿਬ, ਮੁਬਾਰਕਾਂ ਜੀ ਤੁਹਾਨੂੰ ਵੀ ਬਹੁਤ ਬਹੁਤ। ਇਹ ਬੜਿਆਂ ਨਾਲੋਂ ਔਖਾ ਮਿਲਿਆ ਇਹ। ਕਰੋ ਜੀ, ਕਰੋ ਮੂੰਹ ਮਿੱਠਾ।
ਹਾਲੈਂਡ ਮਿਲ ਜੂਗਾ ਵੀਰੇ ਤੈਨੂੰ 36 ਤੇ
ਹਾਂਜੀ ਹਾਂ ਜੀ, ਮੁਬਾਰਕਾਂ ਅੰਕਲ ਤੁਹਾਨੂੰ ਵੀ। ਮਹਾ ਬੜਾ ਟਰੈਕਟਰ ਲੈਣਾ ਸੌਖਾ, ਇੱਕ ਟਰਾਲੀ ਦੇ ਕਿਹੇ ਜਿਹੇ ਟਰੈਕਟਰ ਲੈਣੇ ਬਹੁਤੇ ਔਖੇ ਆ, ਹਨਾ ਜੀ।
ਮੋੜ ਦੇ ਟਰੈਕਟਰ
ਉਹ ਇੱਕ ਬਿਨਾਂ ਪੇਟੀ ਤੇ ਰੱਖ ਲਓ, ਬਿਨਾਂ ਪੇਟੀ ਦੋਏ ਬਿਨਾਂ ਪੇਟੀ ਤੇ ਰੱਖ ਲਓ ਫਿਰ। ਹਾਂ ਪੇਟੀ ਕੱਢ ਲਓ ਬਾਹਰ,
ਪਿੱਛੇ ਗੱਤਾ ਲਾ ਲਓ ਬਸ ਹੁਣ, ਹੋਰ ਕਿਆ, ਹੁਣ ਤਾਂ ਆਹੀ ਲਾ ਗਿਆ।
ਗੱਤਾ ਲਾ ਲਓ ਯਾਰ ਪਿੱਛੇ, ਇਹਨੂੰ ਕੱਢ ਲਓ।
ਆ ਵੀ ਪੇਟੀ ਕੱਢ ਦਿਓ ਬਾਹਰ।
ਹੈਂਡਲਾਂ ਨੂੰ ਨਾ
ਸੋ ਭਾਈ ਡਿਲੀਵਰੀ ਤੇ ਬਾਹਲਾ ਔਖਾ ਹੋ ਗਿਆ ਕੰਮ, ਕੇਸ ਉਲਝ ਟਰੈਕਟਰ ਜਾ ਨਹੀਂ ਰਹੇ।
ਉਹ ਐਂ ਕੱਢ ਲਾ ਤੂੰ ਉਹਦਾ ਉਹ
ਸੂਟ ਜੇ ਨਿਕਲੂ ਤਾਂ ਨਹੀਂ।
ਟਰੈਕਟਰ ਜ਼ਿਆਦਾ ਬੜੇ ਹੋ ਗਏ।
ਕਰ ਲਓ ਕਰ ਲਓ ਕਰ ਲਓ ਬਚਾ ਕੇ।
ਪਿੱਛੇ ਰੱਖ ਦੋ, ਪਿੱਛੇ ਪਾਰ ਕੇ ਹੁਣ ਹੋਰ ਕਿਆ।
ਕੱਢ ਲਓ ਚੱਕੋ ਬਾਬੋ, ਦੋਏ ਤਾਂ ਮੈਨੂੰ ਲੱਗਦਾ ਬਿਨਾਂ ਪੇਟੀ ਉਹ ਤੋਂ ਆ ਜਾਣੇ ਆ।
ਉਹ ਹੱਥ ਦੇ ਥੱਲੇ ਜੇ ਪੜਦਾ।
ਚੱਲ ਉਹ ਬਾਅਦ ਚ ਕਰ ਦਿੰਨੇ। ਹਾਂ
ਗੱਤੇ ਲਿਆ ਤੂੰ ਮੇਰੇ ਨੂੰ ਅੰਦਰ।
ਗੱਡੀ ਰੱਖ
ਪਹਿਲਾਂ ਗੱਤੇ ਲਿਆਉਣ ਤੋਂ ਅੰਦਰ।
ਆ ਰਿਮੋਟ ਜੇ ਤਾਂ ਗੱਡੀ 'ਚ ਧਰ ਲਓ।
ਆ ਆ ਆ ਟਰੈਕਟਰ ਪਰ ਰੱਖਦੇ ਆ, ਖੜ ਜਾ, ਆ ਟਰੈਕਟਰ ਪਰ ਰੱਖ ਦਿੰਦੇ।
ਟਰੈਕਟਰ ਪਰ ਰੱਖ ਦੇ। ਟਰੈਕਟਰ ਦੀ ਆਰਜੀ ਵਾਲੇ
ਗੱਡੀ 'ਚ ਰੱਖ ਲਓ ਜੀ। ਪਾਸੇ ਲਾ ਦੋ ਉਧਰ।
ਤੁਸੀਂ ਇੱਕ ਦੇਖੋ ਵੀ ਛੋਟੇ ਟਰੈਕਟਰ ਨੇ ਬੰਦੇ ਕਿੰਨੇ ਲਜਾਏ ਵੇ ਆ। ਹੈਂ ਜੀ,
ਦਾ ਕੰਮ ਆ ਗਿਆ।
ਲਿਆ ਚੰਨੇ ਇੱਕ ਇੱਧਰ ਨਹੀਂ।
ਰੋਬ ਦੇਖੋ ਤੁਸੀਂ ਟਰੈਕਟਰ ਦਾ ਰੋਬ।
ਮਨਪ੍ਰੀਤ, ਉਹ ਇਹਦੀ ਇੰਸ਼ੋਰ ਆਰਸੀ ਉਰਸੀ ਦਾ ਕਰ ਦਿੰਦੇ ਜੀ ਫਿਰ ਨਾਲੇ।
ਇਹ ਫੁੱਲੀ ਉਹ ਆਰਸੀ ਇੰਸ਼ੋਰੈਂਸ ਹੈ ਇਹ।
ਠੀਕ ਹੈ ਜੀ। ਹੁਣ ਆ ਅਸੀਂ ਹੋਰ ਅੱਗੇ ਡਿਮਾਂਡ ਪਾ ਦੇਣੀ ਭਾਈ, ਸਾਨੂੰ ਨਵੇਂ ਓਰੀਜਨਲ ਚ ਵੀ ਦੋ ਆਹ DLR ਹੈ ਨਾ ਜੀ।
ਬਸ ਬਹੁਤ ਬਹੁਤ ਹੁਣ ਨਹੀਂ ਹਿੱਲਦੇ।
ਦੇਖੀ ਦਮ ਕੱਢਿਆ ਪਿਆ।
ਉਹ ਇਹਨੂੰ ਗਲੀਸ ਕਰਨੇ ਵਾਲਾ।
ਗਲੀਜ ਨਹੀਂ।
ਨਾ ਨਾ, ਠੀਕ ਆ ਵੀ, ਓਕੇ, ਮੈਂ ਆਰਾਮ ਨਾਲ ਚਲੋ।
ਹਾਂ, ਦੋ ਟਰੈਕਟਰ ਤਾਂ ਕਰਿਆ ਇਹ ਚ ਫਿੱਟ, ਇੱਕ ਕਰਿਆ ਉਹ ਗੱਡੀ ਦੇ ਵਿੱਚ ਫਿੱਟ। ਆਹ ਦੇਖੋ।
ਚਲੋ ਭਾਈ, ਮੁਬਾਰਕਾਂ ਸਾਰਿਆਂ ਨੂੰ ਤਾਂ
ਮੁਬਾਰਕਾਂ ਅੰਕਲ, ਸ਼ੁਕਰੀਆ, ਧੰਨਵਾਦ ਤੁਹਾਡਾ।
ਬਾਈ, ਆਹ ਟਰੈਕਟਰ ਕਿੰਨੇ ਦਾ ਪੈ ਗਿਆ ਸੀ ਇਹਨਾਂ ਨੂੰ?
ਇਹ ਜੀ ਬੈਸਟ।
ਗਿਰ ਨਾ ਜਾਵੇ।
ਆਹਾ ਨਾ, ਬਸ ਪੁੱਤ, ਪਿਛਲੇ ਪਰ ਨਹੀਂ ਬਹੁਤ ਹੈ।
ਉਹ ਮੇਰੇ ਨਾਲ ਦਾ ਟਰੈਕਟਰ ਆ ਗਿਆ ਓਏ।
ਮੈਂ ਤਾਂ ਆਪ ਆ ਹਾਰਨ ਮਾਰ ਦੋ ਜੀ, ਹਾਰਨ ਸਟੀਅਰਿੰਗ ਪਰ ਤੇ ਨਾ ਬੈਟਰੀ ਲੋ ਆ ਫਿਰ।
ਨਾ ਚੱਲਦੇ ਆ ਜੀ,
ਹਾਂ, ਆ ਘੱਟ ਵੱਜਦਾ।
ਇੰਨਾ ਕੁ ਵੱਜਦਾ ਬਸ।
ਟੋਪੀ ਨੂੰ ਬਿਠਾ ਲਾ ਤੇ ਪਿੱਛੇ ਨੂੰ ਹੋ ਕੇ।
ਹਾਂ,
ਲਾਲੀ, ਉਰੇ ਨੂੰ ਆ।
ਉਹ ਨਾਣੇ, ਮੈਂ ਤਾਂ ਉਹ ਦੇਖ ਲਾ, ਟਰੈਕਟਰ ਮਿਲ ਗਿਆ ਖੇਤੀ ਕਰਨੇ ਨੂੰ।
ਨਾਲੇ ਟਰੈਕਟਰ ਇੱਥੇ ਤੇ ਬੈਠੇ ਚਲਾਈ ਗਏ।
ਹੁਣ ਮੈਂ ਹੌਲੀ ਹੌਲੀ ਚਲਾਈ ਜਾਣਾ, ਰਾਤ ਕਹਿੰਦੇ ਮੈਂ ਮੈਨੂੰ ਸਿਖਾ ਦੀ ਮਾੜਾ ਜਿਹਾ, ਹੌਲੀ ਹੌਲੀ ਚਲਾਈ ਜਾਣਾ ਸੀ।
ਹਲੇ ਬੈਟਰੀ ਪੂਰੀ ਚਾਰਜ ਨਹੀਂ ਕਰੀ।
ਹੱਥ ਪਾ ਲੈ, ਹੱਥ ਪਾ ਲੈ ਪੁੱਤ।
ਚਲਾਣਾ ਇੰਨਾ ਔਖਾ ਨਹੀਂ ਹੈਗਾ, ਦੋਏ ਬਟਨ ਆ ਬਸ।